ਦਸਤਾਰ ਨੂੰ ਪ੍ਰਮੋਟ ਕਰਨ ਲਈ ਹਮੇਸ਼ਾ ਹੀ ਪੂਰੇ ਦੁਨੀਆ ਦੇ ਵਿੱਚ ਤੁਸੀਂ ਦਸਤਾਰ ਬਣ ਕੇ ਹੀ ਸ਼ੋਅ ਕੀਤੇ ਜੋਰੀ ਕੀਤਾ ਔਰ ਅੱਜ ਇਹ ਦਸਤਾਰ ਲੈਣ ਲਈ ਅੰਮ੍ਰਿਤਸਰ ਵਿਖੇ ਪਹੁੰਚੇ ਹੋ ਬਹੁਤ ਵਧੀਆ ਲੱਗਦਾ ਜੀ ਮੈਨੂੰ ਅੰਮ੍ਰਿਤਸਰ ਆ ਕੇ ਮੈਂ ਜਦੋਂ ਵੀ ਇੰਡੀਆ ਉਹਨਾਂ ਤੇ ਸਿੱਧੇ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਸੋ ਮੱਥਾ ਟੇਕ ਕੇ ਮੈਂ ਇੱਥੇ ਸਰਦਾਰ ਐਕਸਕਲੂਸਿਵ ਪਗੜੀ ਇਥੋਂ ਕਹਿੰਦੇ ਲੈਣ ਆਏ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਔਰ ਇਕਲੂਸਿਵ ਇਸ ਕਰਕੇ ਆ ਕਿ ਨਾਲ ਕੱਲੀਆਂ ਪੱਗਾਂ ਹੀ ਨਹੀਂ ਉਹ ਨਾਲ ਕੋੜ ਤੇ ਪਜਾਮੇ ਵੀ ਕਰਦੇ ਨੇ ਨਾਲ ਹੋਰ ਚੀਜ਼ਾਂ ਵੀ ਕਰਦੇ ਨੇ ਸੋ ਬਹੁਤ ਵਧੀਆ ਤੁਹਾਡਾ ਕੰਮਕਾਰ ਦੀ ਨਹੀਂ ਨਹੀਂ ਤੁਹਾਡਾ ਪਿਆਰ ਹੈ ਜੀ ਤੁਹਾਡਾ ਅਸੀਂ ਕੋਸ਼ਿਸ਼ ਕੀਤੀ ਆ ਕਿ ਜਿਹੜੀ ਪਗੜੀ ਆ ਉਹ ਸਾਰੀ ਦੁਨੀਆ ਦੇ ਵਿੱਚ ਮੈਂ ਇਸੇ ਤਰ੍ਹਾਂ ਹੀ ਕਿਤੇ ਨਹੀਂ ਵੀ ਪੱਗ ਬਣ ਕੇ ਗਾਇਆ ਬਹੁਤ سارے ਸ਼ਿੰਗਰਾ ਨੇ ਜਿਹੜੇ ਨਵੇਂ ਆਏ ਉਹਨਾਂ ਨੇ ਦੇਖ ਕੇ ਪੱਗਾਂ ਬਣਣੀਆਂ ਸ਼ੁਰੂ ਕੀਤੀਆਂ ਬੱਚਿਆਂ ਨੇ ਜਿਹੜੇ ਫੋਰਨ ਦੇ ਆ ਉਹਨਾਂ ਨੇ ਸਾਡੇ ਵਾਲ ਦੇਖ ਕੇ ਪੱਗਾਂ ਬਣਣੀਆਂ ਸ਼ੁਰੂ ਕੀਤੀਆਂ ਔਰ ਆਪਣੇ ਨਾਂ ਨਾਲੋਂ ਸਿੰਘ ਨਹੀਂ ਘਟਾਇਆ ਮਲਕੀਤ ਸਿੰਘ ਇਹ ਕੋਈ ਹੋਊਗਾ ਤੁਹਾਨੂੰ ਕੋਈ ਕੋਤਨੀ ਯੂਜ਼ ਕੀਤਾ ਕੋਈ ਹੋਰ ਨਹੀਂ ਕੀਤਾ ਸੋ ਪਗੜੀ ਨੂੰ ਬਹੁਤ ਵੱਡੀ ਮਹਾਨਤਾ ਦਿੱਤੀ ਆ ਔਰ ਪਗੜੀ ਦੇ ਉੱਤੇ ਮੈਂ ਫਿਰ ਉਹਦੀ ਸ਼ਾਨ ਦੇ ਲਈ ਉੱਤੇ ਸਤਾਰੇ ਵੀ ਲਾਏ ਹੈਨਾ ਸੋ ਉਹ ਵੀ ਇੱਕ ਫੈਸ਼ਨ ਬਣਿਆ ਸੋ ਮੈਂ ਤੁਹਾਨੂੰ ਸਰਦਾਰ ਜੀ ਬਹੁਤ ਬਹੁਤ ਮੋੜ ਮੋੜ ਇੱਕ ਬਾਤ ਦਿੰਦਾ ਜੀ ਕਿਹੜੇ ਕਿਹੜੇ ਰੰਗ ਫਿਰ ਤੁਹਾਡੇ ਕੋਲ ਪਸੰਦ ਕਿਹੜੇ ਦੇਖੋ ਜੀ ਮੈਨੂੰ ਲੱਗਦਾ ਫ੍ਰੈਂਡ ਕਲਰ ਜਿਹੜੇ ਕਿਸੇ ਨੇ ਨਹੀਂ ਪਾਏ ਮੈਨੂੰ ਤਾਂ ਲੱਗਦਾ ਪੂਰੀ ਕਹਿੰਦਾ ਨਹੀਂ ਤੇਰੇ ਮੋਰੇ ਦਾਨ ਸੁਟਿਆ ਕਹਿੰਦਾ ਪਵੇ ਮੈਨੂੰ ਤਾਂ ਲੱਗਦਾ ਅੱਜ ਸਾਰੀ ਦੁਕਾਨ ਹੀ ਲੈ ਜਾ ਮੈਂ ਇਦਾਂ ਦੇ ਕਲਰ ਵੇਖੇ ਹੀ ਨਹੀਂ ਕਦੇ ਸੋ ਬਹੁਤ ਐਕਸਕਲੂਸਿਵ ਕਲਰ ਨੇ ਔਰ ਬਹੁਤ ਪਾਣੀ ਵਧਾਈ ਦੇ ਹੱਥ ਲੜ ਮੈਨੂੰ ਲੱਗਦਾ ਤੁਸੀਂ ਆਪ ਰੀਜਨਲ ਬਣਾਉਨੇ ਆ ਜੀ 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 ਬੜੇ ਕਲਰ ਲੈ ਕੇ ਆਉਨੇ ਆ ਸੋ ਜਿਹੜੇ ਮੈਂ ਕਿਤੇ ਕਲਰ ਨਹੀਂ ਦੇਖੇ ਮੈਨੂੰ ਲੱਗਦਾ ਇੱਥੇ ਹੀ ਕਲਰ ਜਾਰੇ ਸਭ ਤੋਂ ਬਹੁਤ ਨਿਕਾ ਗਿਆ ਕਿ ਕੁਰਤੇ ਪਜਾਮੇ ਕਾਫੀ ਅੱਜਕੱਲ ਦੇ ਨੌਜਵਾਨ ਪਸੰਦ ਕਰਦੇ ਨੇ ਔਰ ਜੇ ਨੇਤਾ ਲੋਕ ਗੱਲ ਕਰੀਦਾ ਉਹ ਵੀ ਕੁਰਤੇ ਪਜਾਮੇ ਪਸੰਦ ਕਰਦੇ ਨੇ ਜਿੱਥੇ ਕਿ ਪਹਿਲਾਂ ਮੁਕਸਰੀ ਕੁਰਤੇ ਪਜਾਮਾ ਜਾਂ ਹੋਰ ਸ਼ਹਿਰਾਂ ਦੇ ਨਾਮ ਤੇ ਬਣੇ ਹੁਣ ਅੰਮ੍ਰਿਤਸਰੀ ਕੁਰਤੇ ਪਜਾਮਾ ਇਨਾਂ ਵੱਲੋਂ ਸ਼ੁਰੂ ਕੀਤਾ ਗਿਆ ਜੀ ਕਹਿੰਦੇ ਇਹ ਕੋਈ ਅੰਮ੍ਰਿਤਸਰੀ ਹੈ ਤਾਂ ਫਿਰ ਤੁਹਾਨੂੰ ਪਤਾ ਹਰ ਚੀਜ਼ ਹੀ ਖਾਣਾ ਗਾਣਾ ਕੱਪੜਾ ਪਹਿਰਨਾ ਸਾਰੇ ਹੀ ਬਹੁਤ ਮਸ਼ਹੂਰ ਆ ਪਰ ਦਸਤਾਰ ਦੇ ਤਾਂ ਫਿਰ ਦਸਤਾਰ ਜੀ ਤੁਹਾਡਾ ਤਾਂ ਮੈਂ ਦੇਖਿਆ ਕੁਰਤਾ ਪਜਾਮਾ ਕਿਆ ਫਿਟਿੰਗ ਆਉਂਦੀ ਆ ਤੇ ਕਿਆ ਕੱਪੜਾ ਜਾਂ ਸਵਾਦ ਆ ਗਿਆ ਬਹੁਤ ਵਧੀਆ ਲੱਗ ਸੋ ਨੌਜਵਾਨਾਂ ਨੂੰ ਕੀ ਸਨੇਹ ਹੈ ਦਸਤਾਰ ਨਾਲ ਦਸਤਾਰ ਨੂੰ ਸਾਂਭ ਕੇ ਰੱਖੋ ਜੀ ਦਸਤਾਰ ਸਾਡੀ ਪਹਿਚਾਨ ਹੈ ਜਿਹੜੀ ਕਹਿੰਦੇ ਨਹੀਂ ਵੀ ਦਸਤਾਰ ਸਾਨੂੰ ਸਾਡੇ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਦਿੱਤੀ ਬਹੁਤ ਵੱਡੀ ਐਂਡ ਮੈਂ ਤਾਂ ਹਮੇਸ਼ਾ ਗੱਲ ਕਰਦਾ ਕਿ ਸੋਹਣਾ ਤੇ ਸਨਖਾ ਸਾਰੇ ਜੱਗ ਤੋਂ ਉਹ ਲਾ ਸਿੰਘ ਲੱਖਾਂ ਚ ਘੜੋਤਾ ਹੋਇਆ ਦਿਸ ਜਾਂਦਾ ਕੱਲਾ ਸਿੰਘ ਉਹ ਪਦਵੀ ਵੀ ਜਿਹਨੇ ਸਰਦਾਰ ਦਿੱਤੀ ਖਾਲਸੇ ਨੂੰ ਕੈਸੀ ਬਾਝਾ ਵਾਲੇ ਨੇ ਕੈਸੀ ਬਾਝਾ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ ਕੈਸੀ ਬਾਝਾ ਵਾਲੇ ਨੇ ਕੈਸੀ ਬਾਝਾ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ ਇੰਨੀ ਸਾਡੀ ਮਤਲਬ ਜਿਹੜੀ ਪਗੜੀ ਦੀ ਆ ਇੰਪੋਰਟੈਂਸ ਕਿ 1699 ਬਸਾਖੀ ਦਾ ਕੱਕਾਠ ਸੀ ਨੰਗੀ ਤਲਵਾਰ ਮੇਰੇ ਗੁਰੂ ਜੀ ਦੇ ਹੱਥ ਸੀ ਉਹ ਪੰਜ ਸਿਰ ਲੈ ਨਹੀਂ ਅਧਾਰ ਦਿੱਤੀ ਖਾਲਸੇ ਨੂੰ ਕੈਸੀ ਵਜਾ ਵਾਲੇ ਨੇ ਕੈਸੀ ਵਜਾ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ ਆਖਰੀ ਸਵਾਲ ਮਲਕਿਸ ਸਿੰਘ ਜੀ ਨੇ ਗੌਰਵੀ ਕੱਕਸਤਾਰ ਬਨ ਲਾਦੇ ਹਾਂ ਜੀ ਬਿਲਕੁਲ ਜਿਹੜੀ ਚੀਜ਼ ਤੁਸੀਂ ਕਰਦੇ ਆ ਜਿਹੜੀ ਚੀਜ਼ ਤੁਸੀਂ ਬੰਦੇ ਆ ਉਹਨਾਂ ਦੱਸੋ ਵੀ ਜਿਵੇਂ ਉੱਥੋਂ ਦੇ ਜੰਸਰ ਅ ਐ ਨਵੀ ਪਨੀਰੀ ਨਵੇਂ ਜਿਹੜੇ ਬੱਚੇ ਨੇ ਉਹ ਦੇਖ ਕੇ ਤੁਹਾਨੂੰ ਪੱਲ ਸਾਡੇ ਨਾਲ ਪੱਗਾਂ ਬੰਨਦੇ ਐ ਐਂਡ ਘੋਰੇ ਵੀ ਬਿਲਕੁਲ ਉਹਨਾਂ ਨੂੰ ਵੀ ਲੱਗਦਾ ਵੀ ਸਾਡੇ ਸਾਡੇ ਵੀ ਪੱਗਾਂ ਬੰਨੂ ਜੰਮੇ ਜੰਮੇ ਟੁਕ ਟੁਕ ਟੂਟੀਆਂ ਵੀ ਲਾਦੇ ਹੋ ਹੱਸੋ ਹੋਣੀ ਪੈ ਜਾਣ ਪੁਰਾਣੀ ਪੈ ਜਾਣ ਆ ਦੇਖੋ ਜੀ ਚਲੋ ਤੁਸੀਂ ਦੇਖੋ ਹੁਣ ਸਰਦਾਰ ਜੀ ਨੇ ਕਿਹਾ ਤਾਂ ਮੋੜਿਆ ਨਹੀਂ ਗਾ ਸ ਮੈਂ ਮੈਂ ਬਹਾਉਂਕੀ ਐਸੀ ਤਦੋਂ ਇੱਥੇ ਕੰਦਨੀ ਵੀ ਅੰਮ੍ਰਿਤਸਰ ਉਹਨੇ ਧਾਰਮਿਕ ਜੀ ਫੀਲਿੰਗ ਆ ਜਾਂਦੀ ਐ ਪਰ ਨਾਲ ਹੀ ਤੁਸੀਂ ਜਿਹੜਾ ਕਲਚਰ ਵੀ ਬੜਾ ਜੋੜ ਕੇ ਰੱਖਿਆ ਜਿਵੇਂ ਕਲਚਰ ਵਾਲੀਆਂ ਜਿਹੜੀਆਂ ਚੀਜ਼ਾਂ ਤੁਸੀਂ ਕੜੇ ਵੀ ਤੇ ਉਹ ਜਿਹੜੀਆਂ ਜਾਗਟਾਂ ਨੇ ਸੋਧੇ ਕਰਕੇ ਇਹ ਵੀ ਬੜਾ ਜੜਾ ਕਲਚਰ ਵੀ ਹੋਣਾ ਬੜਾ ਜ਼ਰੂਰੀ ਹੈ ਜੀ ਜੀ ਤੇ ਕਲਚਰ ਵਾਲੇ ਗੀਤ ਨੇ ਜਿਵੇਂ ਤੁੱਤ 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 ਤੁੱਤੀਆਂ ਹਈ ਜਮਾਲੋ ਨੀ ਆ ਜਾ ਤੁੱਤ ਵਣ ਖੂਤੇ ਹਈ ਜਮਾਲੋ ਤੁੱਤ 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 ਤੁੱਤੀਆਂ ਆਹਾਂ ਥੈਂਕ ਯੂ ਥੈਂਕ ਯੂ ਬਹੁਤ ਮਿਹਰਬਾਨੀ ਔਰ ਇਹ ਜਿਹੜੇ ਪ੍ਰੈਸ ਵਾਲੇ ਮੇਰੇ ਮੁੰਡੇ ਭਰਾ ਆ ਸਾਰੇ ਨੇ ਇਹ ਵੀ ਮੇਰੇ ਭਰਾ ਨੂੰ ਸੋ ਥੈਂਕ ਯੂ ਵੈਰੀ ਮਚ ਜਦੋਂ ਮੰਬਰ ਸਾਹਿਬ ਆਉਣੇ ਤੁਸੀਂ ਬਹੁਤ ਰਿਸਪੈਕਟ ਦਿੰਦੇ ਸਾਰੇ ਜਾਣੇ ਜਿਉਂਦੇ ਵਾਸਤੇ ਹਾਂਜੀ ਅੱਜ ਮਰਗੋਲ ਪੰਜਾਬੀ ਸੀਕਰ ਬਾਕੀ ਜੀ ਤੁਹਾਡੀ ਦੁਕਾਨ ਤੇ ਪਹੁੰਚੇ ਨੇ ਦਸਤਾਰਾਂ પસંદ ਕੀਆ ਨੇ ਔਰ ਦਸਤਾਰ ਦੀ ਗੱਲ ਕਰਿਆ ਤੁਸੀਂ ਕਾਫੀ ਜਿਹੜਾ ਦਸਤਾਰ ਨੂੰ ਤੁਸੀਂ ਬਹੁਤ ਪ੍ਰਮੋਟ ਕਰ ਰਹੇ ਹੋ ਪੰਜਾਬੀ ਕਲਚਰ ਨੂੰ ਕੁਰਤੇ ਪਜਾਮੇ ਹੋਗੇ ਕੀ ਕਹਿਣਾ ਚਾਹੋ ਵੈਸੇ ਕਹਿੰਦੇ ਨੇ ਕਿ ਜਿਵੇਂ ਕਿਸੇ ਰਾਜ ਦੀ ਤਾਜ ਪੋਸ਼ੀ ਉਹ ਇਸ ਜੀਵਨ ਵਿੱਚ ਇੱਕ ਵਾਰ ਹੀ ਹੁੰਦੀ ਹੈ ਪਰ ਇਕ ਸਿੰਘ ਦੀ ਤਾਜ ਪੋਸ਼ੀ ਰੋਜ਼ ਗੁਰੂ ਮਹਾਰਾਜ ਆਪ ਆ ਕੇ ਕਰਾਉਂਦੇ ਨੇ ਕਿਉਂਕਿ ਇਹ ਗੁਰੂ ਮਹਾਰਾਜ ਦਾ ਬਖਸ਼ਾ ਹੋਇਆ ਤਾਜ ਹੈ ਤੋ ਉਹ ਪਗੜੀ ਦੀ ਜਿਹੜੀ ਸ਼ਾਨ ਵਧਾਉਣ ਵੱਲੇ ਔਰ ਵਰਲਡ ਰੈਨਾਉਂਡ ਸਿੰਗਰ ਸਦਾ ਮਲਕੀ ਸਿੰਘ ਜੀ ਅੱਜ ਸਾਡੇ ਕੋਲ ਨੇ ਤੇ ਬਹੁਤ ਇਹਨਾਂ ਦਾ ਧੰਨਵਾਦ ਇਹਨਾਂ ਨੇ ਸਾਡਾ ਬੜਾ ਮਨ ਵਧਾਇਆ ਕਿਵਾਰ ਇਹਨਾਂ ਦਾ ਬਹੁਤ ਪਿਆਰ ਹੈ ਔਰ ਅਸੀਂ ਛੋਟੇ ਹੁੰਦੇ ਹਾਂ ਤੋ ਲੱਗੇ ਅੱਜ ਦਿਨ ਤੱਕ ਔਰ ਵੀਰ ਜੀ ਹੀ ਸਟਿਲ ਯੰਗ ਠੀਕ ਹੈ ਤੇ ਅਸੀਂ ਅੱਜ ਦੇਖੋ ਤੇ ਬਾਕੀ ਅਸੀਂ ਛੋਟੇ ਉਹਨਾਂ ਦੇ ਲਾਗੇ ਅੱਜ ਦਿਨ ਦਾ ਕਿ ਉਹਨਾਂ ਦੇ ਗਾਣੇ ਸੁਨੇ ਆ ਬਹੁਤ ਮਰਦੀ ਇਹਨਾਂ ਦੇ ਬਖਸ਼ਿਸ਼ ਹੈ ਤੇ ਮਾਰੇ ਹਮੇਸ਼ਾ ਇਹਨਾਂ ਨੂੰ ਖੁਸ਼ ਰੱਖਣ ਤੇ ਤੁਹਾਡੀ ਦੁਕਾਨ ਤੇ ਹਮੇਸ਼ਾ ਹੀ ਦਸਤਾਰ ਦੇ ਲੈਣ ਆਉਂਦੇ ਨੇ ਜਾਂ ਕੁੱਤੇ ਜਿਵੇਂ ਕਿਹੜੀ ਚਾਹ ਚੀਜ਼ ਪਸੰਦ ਕੀਤੀ ਜਾਂਦੀ ਹੈ ਕਿਹੜਾ ਕਲਰ ਪਸੰਦ ਕੀਤਾ ਦੇਖੋ ਇਹ ਇਹਨਾਂ ਦਾ ਜਿਹੜਾ ਪਗੜੀ ਦਾ ਜਿਹੜਾ ਕੱਪੜਾ ਹੈ ਉਹ ਥੋੜਾ ਜਿਹਾ ਪੈਕਿਉਲਰ ਹੈ ਨਾਰਮਲ ਮਤਲਬ ਜਿਵੇਂ ਐ ਨਹੀਂ ਕਿ ਬਹੁਤ ਹੈਵੀ ਹੈ ਜਾਂ ਬਹੁਤ ਲਾਈਟ ਹੈ ਸੋ ਇਹਨਾਂ ਦਾ ਹਮੀਡੀਅਮ ਹੈ। ਤੋਂ ਉਹਦੇ ਵਿੱਚ ਹੀ ਆਪਾਂ ਇਹਨਾਂ ਨੂੰ ਜਿਹੜੇ ਡਿਫਰੈਂਟ ਕਲਰ ਦਿਖਾਉਂਦੇ ਆ। ਇਹਨਾਂ ਨੂੰ ਕਲਰ ਦਿੰਦੇ ਆ ਜਿਹੜੇ ਇਹਨਾਂ ਨਾਲ ਸੀ ਉਹ ਕਲਰ ਦਿੰਨੇ ਚਾਹੁੰਦੇ ਆ ਜੇ ਡਿਫਰੈਂਟ ਹੋਣ। ਤੇ 10000 ਬੰਦੇ ਦੇ ਖਲੋਤੇ ਹੋਣ ਦੇ ਇਹਨਾਂ ਦੀ ਪਗੜੀ ਵੱਖਰੀ ਲੱਗੇ। ਔਰ ਅੱਜ ਜਿਹੜੇ ਇਹਨਾਂ ਨੂੰ ਕਲਰ ਤੇ ਬਿਲਕੁਲ ਲੇਟੈਸਟ ਜਿਹੜੇ ਆਉਣ ਵਾਲੇ ਟਾਈਮ 'ਚ ਹੈਗੇ ਨੇ ਬਿਲਕੁਲ ਲੇਟਾ ਕਲਰ ਤੇ ਨੇ। ਵਾਹ। ਔਰ ਇਹ ਮਿਕਸ ਪਗੜੀ ਬੰਦੇ ਨਾ ਬੁੱਧੀ ਭਾਰੀ ਬੰਦੇ ਨੇ ਨਾ ਬੁੱਧੀ ਹੌਲੀ ਬੰਦੇ ਨੇ। ਲਾਈਟ ਵੇਟ ਬਣ ਜਾਂਦੇ। ਠੀਕ। ਔਰ ਜੀ। ਫੋਨ ਆਧਾਰ ਕਾਰ 베디 스마트 솔루션 ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਕਾਰ ਦਾ ਪਤਾ ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪैन ਕਾਰਡ ਮੁੜ ਪ੍ਰਾਪਤ ਕਰਵਾਓ ਗੁੰਮ ਹੋਇਆ ਸਿੰਘ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰਉਸੇਯੋਗ ਅਤੇ ਸਮੇਂ ਸਿਰ ਅੱਜ ਹੀ ਸੰਪਰਕ ਕਰੋ ਬੀਬੀ ਸਮਾਰਟ ਸੋਲੂਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ